ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਮਿੱਸੀ ਰੋਟੀ ਜਾਂ ਵੇਸਣੀ ਰੋਟੀ, ਜਿਹਦੇ ਕਿ ਖਾਣ ਦੇ ਬਹੁਤ ਜ਼ਿਆਦਾ ਫਾਇਦੇ ਨੇ ਤੇ ਖਾਣ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ ਲੱਗਦੀ ਆ। ਕਿਸ ਤਰ੍ਹਾਂ ਬਣਾਉਣੀ ਆ ਦੇਖਦੇ ਆ। ਜੇ ਵੀਡੀਓ ਚੰਗੀ ਲੱਗੇ, ਪਲੀਜ਼ ਲਾਈਕ ਸ਼ੇਅਰ ਕਰ ਦਿਆ ਕਰੋ। ਉਹਦੇ ਲਈ ਸਭ ਤੋਂ ਪਹਿਲਾਂ ਆਪਾਂ ਦੋ ਕੌਲੀਆਂ ਕਣਕ ਦਾ ਆਟਾ ਲਿਆ, ਅੱਧੀ ਕੌਲੀ ਆਪਾਂ ਵੇਸਣ ਲਿਆ ਤੇ ਅੱਧੀ ਕੌਲੀ ਆ ਜਿਹੜਾ ਮੈਂ ਛੋਲਿਆਂ ਦਾ ਆਟਾ ਲਿਆ ਏ। ਤੁਸੀਂ ਚਾਹੋ ਸਿਰਫ ਬੇਸਣ ਵੀ ਹੈ ਜਿਹੜਾ ਪਾ ਸਕਦੇ ਹੋ। ਬਹੁਤ ਜ਼ਿਆਦਾ ਟੇਸਟੀ ਲੱਗਦੀ ਆ। ਕੀ ਕੀ ਮਸਾਲੇ ਪਾਉਣੇ ਨੇ ਉਹ ਵੀ ਦੇਖਦੇ ਹਾਂ। ਦਰਦਰਾ ਕੁੱਟਿਆ ਹੋਇਆ ਧਨੀਆ ਪਾ ਲਵਾਂਗੇ। ਇਸ ਤਰ੍ਹਾਂ ਮੈਂ ਕੁੱਟ ਲਿਆ ਸੀਗਾ। ਫਰੈਸ਼ ਕੁੱਟ ਕੇ ਪਾਓ ਤੇ ਜ਼ਿਆਦਾ ਵਧੀਆ ਟੇਸਟ ਆਉਂਦਾ ਹੈ। ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਕਾਲੀ ਮਿਰਚ ਐਡ ਕਰ ਦੇਵਾਂਗੇ। ਕਾਲੀ ਮਿਰਚ ਇੱਕ ਤਾਂ ਬੈਬਾਦੀ ਤੋਂ ਦੂਰ ਰਹਿੰਦੀ ਆ, ਰੱਖਦੀ ਆ ਤੇ ਦੂਜਾ ਨੰਬਰ ਖਾਣ 'ਚ ਵੀ ਸਵਾਦ ਲੱਗਦੀ ਆ। ਹੁਣ ਅੱਧਾ ਕੁ ਚਮਚ ਜੀਰੇ ਦਾ ਪਾ ਦੇਵਾਂਗੇ। ਚੀਜ਼ਾਂ ਤੁਸੀਂ ਆਪਣੇ ਹਿਸਾਬ ਨਾਲ ਬਣਾ ਸਕ ਮਤਲਬ ਪਾ ਸਕਦੇ ਹੋ ਜਿੰਨੀ ਕੁ ਤੁਹਾਨੂੰ ਜ਼ਰੂਰਤ ਆ। ਸਵਾਦ ਅਨੁਸਾਰ ਨੂਣ ਐਡ ਕਰ ਦੇਵਾਂਗੇ ਇਹਦੇ ਵਿੱਚ ਤੇ ਨਾਲ ਹੀ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਲਾਲ ਮਿਰਚ ਪਾਵਾਂਗੇ। ਤੁਸੀਂ ਸਕਿਪ ਵੀ ਕਰ ਸਕਦੇ ਹੋ ਜਾਂ ਸਿਰਫ ਹਰੀ ਮਿਰਚ ਹੀ ਪਾ ਸਕਦੇ ਹੋ। ਥੋੜ੍ਹੀ ਜਿਹੀ ਆਪਾਂ ਹਲਦੀ ਆਪਾਂ ਇਹਦੇ ਵਿੱਚ ਐਡ ਕਰਾਂਗੇ ਤਾਂ ਕਿ ਬਿਲਕੁਲ ਦੇਖਣ ਨੂੰ ਜਿਵੇਂ ਕਿ ਮਿੱਸੀ ਰੋਟੀ ਹੁੰਦੀ ਆ ਜਾਂ ਫਿਰ ਤੁਸੀਂ ਤੰਦੂਰ ਵਾਲੀ ਰੋਟੀ ਖਾਂਦੇ ਹੋ ਮਿੱਸੀ, ਉਹ ਉੱਦਾਂ ਦੀ ਲੱਗੇ। ਤੁਸੀਂ ਹਲਦੀ ਵੀ ਆ ਜਿਹੜੀ ਸਕਿਪ ਕਰ ਸਕਦੇ ਹੋ। ਥੋੜ੍ਹੀ ਜਿਹੀ ਹਰੀ ਮਿਰਚ ਕੱਟ ਲਵਾਂਗੇ। ਤੁਸੀਂ ਇਹਦੇ ਵਿੱਚ ਧਨੀਆ ਵੀ ਐਡ ਕਰ ਸਕਦੇ ਹੋ ਜੇ ਤੁਹਾਡੇ ਕੋਲ ਅਵੇਲੇਬਲ ਹੈਗਾ ਏ। ਹਰੀ ਮਿਰਚ ਸਵਾਦ ਅਨੁਸਾਰ ਪਾ ਸਕਦੇ ਹੋ ਤੁਸੀਂ। ਇਹਦੇ ਵਿੱਚ ਆਪਾਂ ਦੋ ਹਰੀਆਂ ਮਿਰਚਾਂ ਕੱਟ ਲਈਆਂ। ਹੁਣ ਆਪਾਂ ਸਾਦੇ ਪਾਣੀ ਦੇ ਨਾਲ ਆਟਾ ਗੁੰਨ ਲਵਾਂਗੇ। ਤੁਸੀਂ ਚਾਹੋ ਨਰਮ ਰੋਟੀ ਚਾਹੁੰਦੇ ਹੋ ਤਾਂ ਇੱਕ ਚਮਚ ਇਹਦੇ ਵਿੱਚ ਘਿਓ ਵੀ ਹੈ ਜਿਹੜਾ ਐਡ ਕਰ ਸਕਦੇ ਹੋ ਜਾਂ ਥੋੜ੍ਹਾ ਦਹੀਂ ਵੀ ਐਡ ਕਰ ਸਕਦੇ ਹੋ। ਉਹਦੇ ਨਾਲ ਥੋੜ੍ਹੀ ਜਿਹੀ ਨਰਮ ਰੋਟੀ ਬਣੂਗੀ। ਤੇ ਆਟਾ ਆਪਾਂ ਗੁੰਨ ਲਵਾਂਗੇ, ਨਾ ਜ਼ਿਆਦਾ ਹਾਰਡ ਗੁੰਨਾਂਗੇ ਤੇ ਨਾ ਹੀ ਜ਼ਿਆਦਾ ਸੌਫਟ। ਇਹ ਡਾਇਬੀਟੀਜ਼ ਦੇ ਮਰੀਜ਼ਾਂ ਲਈ ਬਹੁਤ ਵਧੀਆ ਹੁੰਦੀ ਹੈ। ਜੇ ਤੁਸੀਂ ਵਜ਼ਨ ਘਟਾ ਰਹੇ ਹੋ, ਉਹਦੇ ਲਈ ਵੀ ਬਹੁਤ ਵਧੀਆ ਹੁੰਦੀ ਆ ਤੇ ਪਾਚਨ ਸ਼ਕਤੀ ਹੈ ਜਿਹੜੀ ਖਾਣਾ ਪੀਣਾ ਹਜ਼ਮ ਕਰਨ ਦੇ ਵਿੱਚ ਵਧੀਆ ਹੁੰਦੀ ਆ। ਗਰਮੀ ਦੇ ਵਿੱਚ ਬਣਾ ਕੇ ਖਾਂਦੇ ਹੋ ਤਾਂ ਪਾਣੀ ਦੀ ਪਿਆਸ ਆ ਵਧੀਆ ਲੱਗਦੀ ਹੈ। ਜਿਨ੍ਹਾਂ ਨੂੰ ਪਾਣੀ ਦੀ ਪਿਆਸ ਘੱਟ ਲੱਗਦੀ ਆ, ਉਹਦੇ ਨਾਲ ਪਾਣੀ ਦੀ ਪਿਆਸ ਲੱਗਦੀ ਆ ਤੇ ਟੇਸਟੀ ਵੀ ਲੱਗਦੀ ਆ। ਇਸ ਤਰ੍ਹਾਂ ਆਪਾਂ ਆਟਾ ਹੈ ਜਿਹੜਾ ਗੁੰਨ ਲਿਆ। ਤੁਸੀਂ ਇਸ ਰੋਟੀ ਨੂੰ ਜਿਹੜਾ ਤੰਦੂਰ 'ਚ ਵੀ ਬਣਾ ਸਕਦੇ ਹੋ। ਤੰਦੂਰ 'ਚ ਵੀ ਬਹੁਤ ਵਧੀਆ ਬਣਦੀ ਆ ਤੇ ਚੁੱਲ੍ਹੇ ਦੇ ਵਿੱਚ ਵੀ ਬਣਾ ਸਕਦੇ ਹੋ। ਆਪਾਂ ਸਿੰਪਲ ਤਵੇ ਦੇ ਉੱਪਰ ਬਣਾਵਾਂਗੇ, ਇੱਦਾਂ ਵੀ ਬਹੁਤ ਜ਼ਿਆਦਾ ਟੇਸਟੀ ਬਣਦੀ ਆ। ਇਸ ਤਰ੍ਹਾਂ ਆਪਾਂ ਆਟਾ ਗੁੰਨ ਕੇ ਰੱਖ ਲਿਆ। ਥੋੜ੍ਹੀ ਦੇਰ ਦੀ ਰੈਸਟ ਤੋਂ ਬਾਅਦ ਆਪਾਂ ਇਹਦੇ ਪੇੜੇ ਕਰ ਲਵਾਂਗੇ। ਹਲਦੀ ਦਾ ਰੰਗ ਆਟੇ ਦੇ ਵਿੱਚ ਰਚ ਗਿਆ, ਬਿਲਕੁਲ ਪੀਲਾ ਹੋ ਗਿਆ ਹੈ, ਜਿਵੇਂ ਕਿ ਆਪਾਂ ਵਿਆਹ ਸ਼ਾਦੀਆਂ 'ਚ ਖਾਂਦੇ ਹਾਂ ਜਾਂ ਬਾਹਰ ਕਿਤੇ ਖਾਂਦੇ ਹਾਂ। ਇਸ ਤਰ੍ਹਾਂ ਤੁਸੀਂ ਘਿਓ ਦਾ ਹੱਥ ਲਾ ਕੇ ਵੀ ਬਣਾ ਸਕਦੇ ਹੋ ਜਾਂ ਪਾਣੀ ਦਾ ਹੱਥ ਲਾ ਕੇ ਵੀ, ਪਾਣੀ ਹੱਥੀਂ ਬਣਾ ਸਕਦੇ ਹੋ। ਮੈਂ ਘਿਓ ਦਾ ਹੱਥ ਲਾ ਕੇ ਬਣਾਈ ਆ। ਜੇ ਤੁਹਾਡੇ ਤੋਂ ਇੱਦਾਂ ਮਤਲਬ ਹੱਥਾਂ ਦੇ ਨਾਲ ਵਧਾ ਕੇ ਰੋਟੀ ਨਹੀਂ ਬਣਦੀ ਹੈਗੀ, ਉਸ ਟਾਈਮ ਤੇ ਤੁਸੀਂ ਆ ਜਿਹੜਾ ਲਿਫਾਫੇ ਦੀ ਵਰਤੋਂ ਕਰ ਸਕਦੇ ਹੋ। ਮੈਂ ਹੱਥਾਂ ਦੇ ਨਾਲ ਇਸ ਤਰ੍ਹਾਂ ਵਧਾ ਕੇ ਸਾਰੀਆਂ ਰੋਟੀਆਂ ਜਿਹੜੀਆਂ ਬਣਾ ਲਵਾਂਗੀ। ਬਹੁਤ ਹੀ ਈਜ਼ੀ ਹੁੰਦੀ ਆ ਬਣਾਉਣੀਆਂ। ਇਸ ਤਰ੍ਹਾਂ ਤੁਸੀਂ ਥੱਪ ਥੱਪ ਕੇ ਬਣਾ ਸਕਦੇ ਹੋ ਜਾਂ ਤੁਸੀਂ ਲਿਫਾਫਾ ਵੀ ਯੂਜ਼ ਕਰ ਸਕਦੇ ਹੋ, ਉਹਦੇ ਤੇ ਵੀ ਬਣਾ ਸਕਦੇ ਹੋ, ਪੋਣੇ ਤੇ ਵੀ ਬਣ ਜਾਂਦੀ ਹੁੰਦੀ ਆ। ਜਿਵੇਂ ਨਾਰਮਲ ਰੋਟੀ ਆਪਾਂ ਪਕਾਉਂਦੇ ਹਾਂ ਗੈਸ ਤੇ, ਆਪਾਂ ਉਸ ਤਰ੍ਹਾਂ ਤਵਾ ਰੱਖ ਕੇ ਨਾਰਮਲ ਆ ਜਿਹੜੀ ਇਹਨੂੰ ਪਕਾ ਲਵਾਂਗੇ। ਤੁਸੀਂ ਇਹਨੂੰ ਤੰਦੂਰੀ ਕਰਨਾ ਚਾਹੁੰਦੇ ਹੋ ਤਾਂ ਇੱਕ ਸਾਈਡ ਤੇ ਪਾਣੀ ਲਾ ਕੇ ਇਹਨੂੰ ਤਵੇ ਤੇ ਚਿਪਕਾ ਦਿਓ, ਫਿਰ ਦੂਜੀ ਸਾਈਡ ਤੋਂ ਜਿਹੜਾ ਤਵਾ ਪੁੱਠਾ ਕਰਕੇ ਸੇਕ ਸਕਦੇ ਹੋ।
ਬਹੁਤ ਹੀ ਈਜ਼ੀ ਤਰੀਕੇ ਦੇ ਨਾਲ ਬਣ ਜਾਂਦੀ ਹੈ ਤੇ ਖਾਣ 'ਚ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਇਸੇ ਤਰ੍ਹਾਂ ਆਪਾਂ ਸਾਰੀਆਂ ਰੋਟੀਆਂ ਜਿਹੜੀਆਂ ਬਣਾ ਲਵਾਂਗੇ। ਤੁਹਾਨੂੰ ਘੀ ਲਗਾਉਣਾ ਪਸੰਦ ਆ, ਤੁਸੀਂ ਘੀ ਲਗਾ ਕੇ ਵੀ ਬਣਾ ਸਕਦੇ ਹੋ। ਇਸ ਤਰ੍ਹਾਂ ਆਪਾਂ ਇਹਨੂੰ ਸੇਕ ਲਵਾਂਗੇ। ਇੱਕ ਹੈਲਦੀ ਰੋਟੀ ਆਪਣੀ ਬਣ ਕੇ ਤਿਆਰ ਹੋ ਜਾਊਗੀ। ਤੁਹਾਨੂੰ ਬਹੁਤ ਸਾਰੇ ਫਾਇਦੇ ਇਹਦੇ ਜਿਹੜੇ ਰੋਟੀ ਦੇ ਹੋਣ ਵਾਲੇ ਨੇਗੇ। ਰੋਟੀ ਆਪਣੀ ਬਿਲਕੁਲ ਬਣ ਕੇ ਤਿਆਰ ਹੈ, ਇਹਨੂੰ ਆਪਾਂ ਸਰਵ ਕਰ ਲਵਾਂਗੇ। ਤੁਸੀਂ ਘਿਓ, ਮੱਖਣੀ, ਦਹੀਂ, ਲੱਸੀ ਦੇ ਨਾਲ ਇੰਜੋਏ ਕਰ ਸਕਦੇ ਹੋ ਤੇ ਚਟਨੀ ਜਾਂ ਅੰਬ ਦੇ ਅਚਾਰ ਨਾਲ ਵੀ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਪਿਆਜ਼, ਹਰੀਆਂ ਮਿਰਚਾਂ ਦੇ ਨਾਲ ਇਸ ਤਰ੍ਹਾਂ ਆਪਾਂ ਸਰਵ ਕਰ ਲਈ ਹੈ। ਜੇ ਤੁਹਾਨੂੰ ਵੀਡੀਓ ਚੰਗੀ ਲੱਗੇ, ਪਲੀਜ਼ ਲਾਈਕ ਸ਼ੇਅਰ ਕਰ ਦਿਓ।